ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਨੌਵਾਂ ਮਹਾਨ ਸਾਲਾਨਾ ਗੁਰਮਤਿ ਸਮਾਗਮ ਵਾਰਡ ਨੰਬਰ ਚੌਦਾਂ, ਮੁਹੱਲਾ ਬਹਿਲੋਲਪੁਰੀ, ਬੱਸੀ ਪਠਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਮੁੱਖ ਸੇਵਾਦਾਰ ਬਾਬਾ ਮੇਜਰ ਸਿੰਘ ਦੀ ਅਗਵਾਈ ਦੇ ਹੇਠ ਕਰਵਾਇਆ ਗਿਆ। ਇਸ ਮੌਕੇ ਤੇ ਪੰਥ ਦੇ ਪ੍ਰਸਿੱਧ ਰਾਗੀ, ਢਾਡੀ, ਕਵੀਸ਼ਰ ਤੇ ਕਥਾਵਾਚਕਾਂ ਨੇ ਸੰਗਤਾਂ ਨੂੰ ਨਿਹਾਲ ਕੀਤਾ। ਉੱਥੇ ਹੀ ਗੱਲਬਾਤ ਕਰਦਿਆਂ ਮੁੱਖ ਸੇਵਾਦਾਰ ਬਾਬਾ ਮੇਜਰ ਸਿੰਘ ਨੇ ਕਿਹਾ ਹੈ ਕਿ ਇਹ ਮਈ ਦੇ ਮਹੀਨੇ ਸਮਾਗਮ ਕਰਵਾਏ ਜਾਂਦੇ ਸਨ, ਪਰ ਕੁਝ ਕਾਰਨਾਂ ਦੇ ਕਰਕੇ ਇਹਨਾਂ ਨੂੰ ਰੱਦ ਕਰਨਾ ਪਿਆ ਸੀ ਅਤੇ ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਹੁਣ ਇਹ ਦਸ, ਗਿਆਰਾਂ ਅਤੇ ਬਾਰਾਂ ਅਗਸਤ ਨੂੰ ਕਰਵਾਏ ਗਏ ਨੇ ਅਤੇ ਸੰਗਤਾਂ ਦਾ ਸੰਪੂਰਨ ਸਹਿਯੋਗ ਮਿਲਿਆ। ਉੱਥੇ ਉਹਨਾਂ ਨੇ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ। ਢਾਡੀ ਜਥਾ ਬੀਬੀ ਰਾਜਵੰਤ ਕੌਰ ਅਤੇ ਬਾਬਾ ਗੁਰਵਿੰਦਰ ਸਿੰਘ ਮਾਛੀਵਾੜਾ ਸਾਹਿਬ ਵਾਲਿਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਅਜਿਹੋ ਜਿਹੇ ਸਮਾਗਮ ਉਲੀਕੇ ਜਾਣੇ ਚਾਹੀਦੇ ਹਨ ਤਾਂ ਜੋ ਸਾਨੂੰ ਸਿੱਖ ਇਤਿਹਾਸ ਅਤੇ ਗੁਰਮਤਿ ਦੇ ਨਾਲ ਜੁੜਨ ਦਾ ਮੌਕਾ ਮਿਲੇ। ਉੱਥੇ ਹੀ ਉਹਨਾਂ ਨੇ ਪੰਜਾਬ ਦੇ ਵਿੱਚ ਦੀ ਨੌਜਵਾਨੀ ਦੇ ਪਤਿਤਪੁਣੇ ਵੱਲ ਪ੍ਰੇਰਿਤ ਹੋਣ ਅਤੇ ਨਸ਼ਿਆਂ ਵਰਗੀ ਭੈੜੀ ਲੱਤ ਦੇ ਵਿੱਚ ਫਸੇ ਹੋਣ ਤੇ ਚਿੰਤਾ ਜਤਾਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਧੁਰੇ ਤੋਂ ਟੁੱਟਦੇ ਜਾ ਰਹੇ ਹਾਂ, ਇਸੇ ਲਈ ਕੁਰਹਿਤਾਂ ਦਾ ਪੱਲਾ ਫੜ ਰਹੇ ਹਾਂ। ਉਹਨਾਂ ਨੇ ਕਿਹਾ ਕਿ ਅਜਿਹੇ ਗੁਰਮਤਿ ਸਮਾਗਮ ਹੋਣੇ ਚਾਹੀਦੇ ਹਨ ਤਾਂ ਜੋ ਅਸੀਂ ਆਪਣੇ ਇਤਿਹਾਸ ਦੇ ਨਾਲ ਜੁੜੇ ਰਹੀਏ ਅਤੇ ਜੋ ਸਾਡੇ ਗੁਰਾਂ ਨੇ ਸਾਨੂੰ ਉਪਦੇਸ਼ ਦਿੱਤੇ ਹਨ, ਉਹਨਾਂ ਦੇ ਉੱਤੇ ਚੱਲ ਕੇ ਅਸੀਂ ਆਪਣਾ ਜੀਵਨ ਬਤੀਤ ਕਰੀਏ। ਉਹਨਾਂ ਨੇ ਖਾਸ ਤੌਰ ਤੇ ਨੌਜਵਾਨਾਂ ਅਤੇ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਆਓ ਰਲ ਮਿਲ ਕੇ ਗੁਰੂ ਦੇ ਲੜ ਲੱਗੀਏ ਅਤੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਸਾਲਾਨਾ ਹੀ ਬਾਬਾ ਮੇਜਰ ਸਿੰਘ ਜੀ ਲੰਬੜਦਾਰ ਜੀ, ਸਮੂਹ ਪਰਿਵਾਰ, ਸਮੂਹ ਸੰਗਤਾਂ ਰਲ ਮਿਲ ਕੇ ਭਰ ਇਲਾਕਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੀਆਂ ਨੇ। ਹਰ ਸਾਲ ਦੇਖਣ ਨੂੰ ਮਿਲਦਾ ਵਾ, ਬਹੁਤ ਪਿਆਰ ਅਤੇ ਉਤਸ਼ਾਹ ਦੇ ਨਾਲ ਸੰਗਤਾਂ ਹੱਥੀਂ ਸੇਵਾ ਵੀ ਕਰਦੀਆਂ ਨੇ, ਲੰਗਰਾਂ ਵਿੱਚ ਵੀ ਸੇਵਾ ਕਰਦੀਆਂ ਨੇ ਅਤੇ ਬਾਬਾ ਜੀ ਦੇ ਪ੍ਰੇਰੇ ਹੋਏ ਨੌਜਵਾਨ ਕਈ ਵਾਰ ਮੈਂ ਦੇਖਦਾ ਵਾਂ ਇੱਧਰ ਨੂੰ ਗੁਰਸਿੱਖੀ ਦੇ ਨਾਲ ਜੁੜਦੇ ਨੇ। ਇਹ ਸਮਾਗਮ ਅਕਸਰ ਸਾਨੂੰ ਪਿੰਡਾਂ ਸ਼ਹਿਰਾਂ ਦੇ ਵਿੱਚ ਦੋ ਦੋ ਦਿਨ ਦੇ, ਤਿੰਨ ਤਿੰਨ ਦਿਨ ਦੇ ਕਰਾਉਣੇ ਚਾਹੀਦੇ ਨੇ। ਬਾਬਾ ਮੇਜਰ ਸਿੰਘ ਜੀ ਦਾ ਬਹੁਤ ਵੱਡਾ ਉਪਰਾਲਾ ਵਾ। ਵੱਧ ਤੋਂ ਵੱਧ ਸਾਡੇ ਜਿਹੜੇ ਸਿੱਖ ਪ੍ਰਚਾਰਕ ਨੇ, ਇਹਨਾਂ ਨੂੰ ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ, ਗੁਰਬਾਣੀ ਦੁਆਰਾ ਪ੍ਰਚਾਰ ਕਰਨਾ ਚਾਹੀਦਾ, ਸ਼੍ਰੋਮਣੀ ਕਮੇਟੀ ਨੂੰ ਵੀ ਪ੍ਰਚਾਰ ਕਰਨਾ ਚਾਹੀਦਾ। ਹਾਲਾਂਕਿ ਕਿਤੇ ਨਾ ਕਿਤੇ ਸ਼ੁਰੂ ਤੋਂ ਹੀ ਆਪਾਂ ਦੇਖਦੇ ਆਏ ਹਾਂ, ਸ਼੍ਰੋਮਣੀ ਕਮੇਟੀ ਨੂੰ ਆਪਾਂ ਕੋਈ ਬਾਹਲਾ ਵੱਡਾ ਦਰਜਾ ਨਹੀਂ ਦੇ ਸਕਦੇ। ਜਿੰਨਾ ਉਹਨਾਂ ਦਾ ਬਜਟ ਆ, ਜਿੰਨੀਆਂ ਸੇਵਾਵਾਂ ਨੇ, ਉਸ ਹਿਸਾਬ ਦੇ ਨਾਲ ਜੇ ਦਸ ਦਸ ਪੰਜ ਪੰਜ ਪਿੰਡਾਂ ਦਾ ਵੀ ਸਮਾਗਮ ਕਰਵਾਉਣ ਤਾਂ ਬਹੁਤ ਵੱਡਾ। ਇਹ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਲਾਕਾ ਤਾਂ ਫਿਰ ਵੀ ਕੁਛ ਕੁ ਨਸ਼ਿਆਂ ਪੱਖੋਂ ਬਚਿਆ ਹੋਇਆ। ਸਾਡਾ ਮਾਛੀਵਾੜਾ ਲੁਧਿਆਣਾ ਏਰੀਆ ਇੱਧਰ ਨੂੰ ਚਲੇ ਜਾਈਏ, ਇੱਧਰ ਪਿੰਡਾਂ ਦੇ ਪਿੰਡ ਪਿੰਡਾਂ ਦੇ ਪਿੰਡ ਨੌਜਵਾਨੀ ਭਰ। ਮੇਰੇ ਦੇਖਦੇ ਦੇਖਦੇ ਲਗਭਗ ਡੇਢ ਤੋਂ ਦੋ ਕੁ ਸੌ ਨੌਜਵਾਨ ਮੈਂ ਅੱਖੀਂ ਦੇਖ ਲਿਆ ਚੜ੍ਹਾਈ ਕਰਦਾ। ਅਸੀਂ ਉੱਧਰ ਉਪਰਾਲਾ ਆਰੰਭਿਆ ਹੋਇਆ ਪੰਜ ਪੰਜ ਪਿੰਡਾਂ ਦਾ, ਸੱਤ ਸੱਤ ਪਿੰਡਾਂ ਦਾ ਅੰਮ੍ਰਿਤ ਸੰਚਾਰ ਦਾ ਆਰੰਭਿਆ ਹੋਇਆ ਵਾ। ਇਹ ਵੱਧ ਤੋਂ ਵੱਧ ਹੋਣਾ ਚਾਹੀਦਾ। ਇੱਥੇ ਵੀ ਬੱਸੀ ਪਠਾਣਾਂ ਵੀ ਬਾਬਾ ਮੇਜਰ ਸਿੰਘ ਜੀ ਨਾਲ ਰਲ ਕੇ ਸੰਗਤਾਂ ਕਰਦੀਆਂ ਨੇ, ਹੋਰ ਉਤਸ਼ਾਹ ਦੇ ਨਾਲ ਹੋਣਾ ਚਾਹੀਦਾ। ਪੀਓ ਪੌਲ ਖੰਡ ਧਾਰ ਹੋਏ ਜਨਮ ਸੁਹੇਲਾ, ਜੇ ਆਪਾਂ ਅਖੰਡ ਧਾਰ ਦਾ ਪ੍ਰਚਾਰ ਕਰਾਂਗੇ ਤਾਂ ਹੋਣਾ, ਇਹ ਘਰ ਤੋਂ ਹੋਣਾ ਵਾ, ਗਰਾਊਂਡ ਲੈਵਲ ਤੋਂ ਹੋਣਾ, ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਰਾਗੀ ਢਾਡੀ ਸਾਧੂ ਸੰਤ ਮਹਾਂਪੁਰਖ, ਜਿੱਥੇ ਵੱਡੀਆਂ ਵੱਡੀਆਂ ਵਰਸ਼ੀਆਂ ਹੁੰਦੀਆਂ ਨੇ, ਨੇੜੇ ਨੇੜੇ ਬਹੁਤ ਇੱਥੇ ਡੇਰੇ ਨੇ, ਜਿੱਥੇ ਵੱਡੀਆਂ ਵੱਡੀਆਂ ਵਰਸ਼ੀਆਂ ਹੁੰਦੀਆਂ ਨੇ, ਵੱਡੇ ਖਰਚੇ ਵਰਸ਼ੀਆਂ 'ਤੇ ਕੀਤੇ ਜਾਂਦੇ ਨੇ, ਉਹ ਪਿੰਡਾਂ ਵਿੱਚ ਵੀ ਸਾਡੇ ਸਾਧੂ ਸੰਤਾਂ ਨੂੰ ਕਰਨੇ ਚਾਹੀਦੇ ਨੇ। ਨਹੀਂ, ਅਵੇਸਲਾਪਣ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਦੇਖਿਆ ਜਾਵੇ ਸਾਡੇ ਮਾਪਿਆਂ ਵਿੱਚ ਵੀ ਆ, ਕਿਉਂਕਿ ਗੁਰਬਾਣੀ ਨੂੰ ਆਪਾਂ ਜਦੋਂ ਗੁਰਬਾਣੀ ਪੜ੍ਹਦੇ ਹਾਂ ਜਾਂ ਸੁਣਦੇ ਹਾਂ, ਪੂਤਾ ਮਾਤਾ ਕੀ ਅਸੀਸ ਨਿਮਖ ਨਾ ਵਿਸਰੋ, ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਕਿਤੇ ਨਾ ਕਿਤੇ ਮਾਪਿਆਂ ਦਾ ਵੱਡਾ ਸਹਿਯੋਗ ਹੈ। ਬਾਬਾ ਫਰੀਦ ਸਾਹਿਬ ਜੀ ਨੂੰ ਮਾ ਬਾਬਾ ਫਰੀਦ ਸਾਹਿਬ ਜੀ ਨੂੰ ਉਹਨਾਂ ਦੇ ਮਾਤਾ ਜੀ ਨੇ ਇੱਕ ਗੁੜ ਦੀ ਰੋੜੀ ਪਿੱਛੇ ਨਾਮ ਜਪਣ ਲਾਇਆ, ਝੂਠ ਬੋਲ ਕੇ ਲਾਇਆ। ਹਾਲਾਂਕਿ ਮੈਂ ਬੜੀ ਵਾਰ ਉਦਾਹਰਨ ਦਿੰਦਾ ਹੁੰਦਾ, ਝੂਠ ਬੋਲਿਆ, ਫਰੀਦਾ ਤੂੰ ਨਾਮ ਜਪਿਆ ਕਰ, ਅੱਲਾਹ ਤਾਲਾ ਤੈਨੂੰ ਗੁੜ ਦਊਗਾ। ਅੱਜ ਬਾਬਾ ਫਰੀਦ ਸਾਹਿਬ ਜੀ ਨੂੰ ਤਾਂ ਮੱਥਾ ਟੇਕਣਾ ਹੀ ਟੇਕਣਾ, ਉੱਥੇ ਝੂਠੀ ਮਾਤਾ ਨੂੰ ਵੀ ਮੱਥਾ ਟੇਕਦਾ। ਕਿਤੇ ਨਾ ਕਿਤੇ ਆਪਾਂ ਆਪਣੇ ਬੱਚਿਆਂ ਨੂੰ ਕੋਈ ਲਾਲਚ ਦੇ ਕੇ ਜਾਂ ਕਿਤੇ ਨਾ ਕੁਛ ਨਾ ਕੁਛ ਕਰਕੇ ਗੁਰਬਾਣੀ ਵਾਲੇ ਪਾਸੇ ਨੂੰ ਲਾਈਏ। ਵੱਡਾ ਉਪਰਾਲਾ ਮਾਂ ਪਿਓ ਦਾ, ਜੇ ਮਾਂ ਪਿਓ ਉਪਰਾਲਾ ਕਰਨਗੇ ਉੱਥੇ ਸਿੱਖ ਰਾਗੀ ਢਾਡੀ ਸਾਧੂ ਸੰਤ ਇਹਨਾਂ ਨੂੰ ਵੀ ਕਰਨਾ ਚਾਹੀਦਾ, ਪਰ ਵੱਡਾ ਉਪਰਾਲਾ ਮਾਂ ਪਿਓ ਨੂੰ ਕਰਨਾ ਚਾਹੀਦਾ।
ਅੱਜ ਸਮਾਗਮ ਕਰਵਾਏ ਜਾ ਰਹੇ ਨੇ ਬੱਸੀ ਪਠਾਣਾਂ ਦੇ ਅੰਦਰ। ਬਹੁਤ ਵੱਡਾ ਉਪਰਾਲਾ ਸਾਡੇ ਵੀਰ ਜੀ ਵੀਰ ਮੇਜਰ ਸਿੰਘ ਜੀ ਨਾਲ ਸਾਰਾ ਪਰਿਵਾਰ ਨਾਲ ਸੰਗਤਾਂ ਜੁੜੀਆਂ ਹੋਈਆਂ ਹਨ। ਗੁਰਮਤਿ ਸਮਾਗਮ ਜੋ ਤਿੰਨ ਰੋਜ਼ਾ ਕਰਵਾਏ ਜਾਂਦੇ ਹਨ ਹਰ ਸਾਲ, ਇਸ ਸਾਲ ਵੀ ਚੜ੍ਹਦੀ ਕਲਾ ਦੇ ਨਾਲ ਕਰਵਾਏ ਜਾ ਰਹੇ ਨੇ। ਬਹੁਤ ਵੱਡੀ ਸੇਵਾ ਕਰਦੇ ਹਨ। ਪ੍ਰਚਾਰ ਕਰਵਾਇਆ ਜਾਂਦਾ ਹੈ, ਰਾਗੀ ਢਾਡੀ ਕਥਾਵਾਚਕ ਸਾਹਿਬਾਨ ਬੁਲਾ ਕੇ ਉਹਨਾਂ ਦੇ ਕੋਲੋਂ ਅੱਜ ਜੋ ਸਮੇਂ ਦੀ ਲੋੜ ਹੈ ਸਾਡੇ ਬੱਚਿਆਂ ਨੂੰ ਗੁਰਸਿੱਖੀ ਇਤਿਹਾਸ ਦੇ ਨਾਲ ਜੋੜਨਾ, ਉਹਦੇ ਵਾਸਤੇ ਬਹੁਤ ਵੱਡਾ ਉਪਰਾਲਾ ਜਿਹੜਾ ਇਹ ਕੀਤਾ ਜਾ ਰਿਹਾ ਹੈ। ਹੋਣਾ ਵੀ ਚਾਹੀਦਾ, ਹਰ ਪਿੰਡ ਦੇ ਵਿੱਚ ਹੋਣਾ ਚਾਹੀਦਾ, ਹਰ ਸ਼ਹਿਰ ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਸਾਡੇ ਬੱਚੇ ਅੱਜ ਕਿਤੇ ਨਾ ਕਿਤੇ ਗੁਰਸਿੱਖੀ ਦੇ ਨਾਲੋਂ ਟੁੱਟਦੇ ਜਾ ਰਹੇ ਨੇ। ਸਾਡਾ ਵਿਸ਼ਾਲ ਇਤਿਹਾਸ ਹੈ, ਸਾਡਾ ਬਹੁਤ ਅਮੀਰ ਵਿਰਸਾ, ਜਿਹਦੇ ਨਾਲੋਂ ਸਾਡੇ ਬੱਚਿਆਂ ਨੂੰ ਅੱਜ ਕਿਤੇ ਨਾ ਕਿਤੇ ਤੋੜਿਆ ਜਾ ਰਿਹਾ। ਸੋ ਸਮੇਂ ਦੀ ਲੋੜ ਹੈ ਕਿ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ, ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਤੋਂ ਜਾਣੂ ਕਰਵਾਈਏ, ਸਿੱਖ ਇਤਿਹਾਸ ਦੇ ਬਾਰੇ ਬੱਚਿਆਂ ਨੂੰ ਜਾਣਕਾਰੀ ਦਈਏ ਕਿ ਤੁਸੀਂ ਕੌਣ ਹੋ, ਕਿਹਨਾਂ ਦੇ ਵਿੱਚੋਂ ਹੋ, ਤੁਸੀਂ ਕਿਹਨਾਂ ਵਰਗੇ ਬਣਨਾ। ਸੋ ਇਹ ਬਹੁਤ ਜ਼ਰੂਰਤ ਹੈ, ਅੱਜ ਲੋੜ ਹੈ ਸਮੇਂ ਦੀ। ਅਤੇ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਵੱਲੋਂ ਇਹ ਹਰ ਸਾਲ ਉਪਰਾਲਾ ਕੀਤਾ ਜਾਂਦਾ, ਸਰਦਾਰ ਮੇਜਰ ਸਿੰਘ ਜੀ। ਅਵੇਸਲਾਪਨ ਸਭ ਤੋਂ ਪਹਿਲਾਂ ਤਾਂ ਘਰਾਂ ਦੇ ਵਿੱਚੋਂ ਹੀ ਮਾਹੌਲ ਮਿਲੇ ਬੱਚਿਆਂ ਨੂੰ, ਤਾਂ ਹੀ ਬਾਹਰ ਜਾ ਕੇ ਫਿਰ ਦੂਜਾ ਜਿਹੜਾ ਮਾਹੌਲ ਹੈ ਉਹ ਸਕੂਲਾਂ ਦਾ ਸਿਰਜਿਆ ਜਾਂਦਾ।
ਪਹਿਲੀ ਸਿੱਖਿਆ ਮਾਂ ਪਿਓ ਨੇ ਦੇਣੀ ਹੈ। ਮਾਤਾ ਪਿਤਾ ਚੰਗਾ ਜੇ ਗੁਰਬਾਣੀ ਦੇ ਨਾਲ ਆਪ ਜੁੜੇ ਨੇ, ਸਿੱਖ ਇਤਿਹਾਸ ਤੋਂ ਜਾਣੂ ਹਨ, ਜਿਨ੍ਹਾਂ ਨੂੰ ਸਮਾਜ ਦੀਆਂ ਕੁਰੀਤੀਆਂ ਦਾ ਖੁਦ ਪਤਾ ਹੈ ਕਿ ਸਾਡੇ ਬੱਚੇ ਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਉਹ ਪਹਿਲੀ ਮੱਤ ਮਾਤਾ ਪਿਤਾ ਨੇ ਦੇਣੀ ਹੈ। ਉਸ ਤੋਂ ਬਾਅਦ ਸਕੂਲ ਦੇ ਵਿੱਚ ਜਾਣਾ, ਫਿਰ ਟੀਚਰਾਂ ਦਾ ਜੋ ਫਰਜ਼ ਹੈ ਉਹ ਬਣਦਾ ਕਿ ਬੱਚੇ ਨੂੰ ਇਕੱਲੀ ਦੁਨਿਆਵੀ ਪੜ੍ਹਾਈ ਨਾ ਦਿੱਤੀ ਜਾਵੇ, ਉਹਨੂੰ ਇਨਸਾ ਇਨਸਾਨੀਅਤ ਜਿਹੜੀ ਹੈ ਉਹ ਸਿਖਾਈ ਜਾਵੇ, ਕਿਉਂਕਿ ਬੱਚੇ ਕੱਲ੍ਹ ਦਾ ਭਵਿੱਖ ਹਨ, ਉਹਨਾਂ ਨੇ ਸਮਾਜ ਦੇ ਵਿੱਚ ਵਿਚਰਨਾ। ਇਹ ਬਹੁਤ ਜ਼ਰੂਰੀ ਹੈ ਕਿ ਸਾਡੇ ਬੱਚਿਆਂ ਨੂੰ ਇਨਸਾਨ ਬਣਾਇਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਉਹਨਾਂ ਲਈ ਕੀ ਚੰਗਾ ਹੈ, ਕੀ ਮਾੜਾ ਹੈ, ਅਤੇ ਇਹ ਬਹੁਤ ਜ਼ਰੂਰੀ ਹੈ। ਸਕੂਲਾਂ ਦੀ ਵੀ ਟੀਚਰ ਜਿਹੜੇ ਹਨ, ਟੀਚਰ ਸਾਹਿਬਾਨ, ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਮਾਤਾ ਪਿਤਾ ਛੋਟੇ ਛੋਟੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਛੱਡ ਕੇ ਆ ਜਾਂਦੇ ਨੇ ਅਤੇ ਕਿੰਨੇ ਘੰਟੇ ਹੁੰਦੇ ਹਨ ਜਿਹੜੇ ਉਹਨਾਂ ਨੇ ਸਕੂਲ ਦੇ ਵਿੱਚ ਰਹਿਣੇ ਨੇ, ਉੱਥੇ ਹੀ ਗੁਜ਼ਾਰਨੇ ਹਨ, ਅਤੇ ਬਹੁਤ ਜ਼ਿਆਦਾ ਸਮਾਂ ਜਿਹੜਾ ਸਕੂਲਾਂ ਕਾਲਜਾਂ ਦੇ ਵਿੱਚ ਨਿਕਲਦਾ, ਅਤੇ ਉੱਥੇ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਨੂੰ ਆਪਣੇ ਵਿਰਸੇ ਦੇ ਨਾਲੋਂ ਨਾ ਤੋੜਿਆ ਜਾਵੇ। ਬਾਕੀ ਨਸ਼ੇ ਜਿਹੜੇ ਹੈ, ਇਹਨਾਂ ਦਾ ਵੀ ਪਹਿਲਾ ਜਿਹੜਾ ਹੈ ਸਕੂਲਾਂ ਕਾਲਜਾਂ ਤੋਂ ਹੀ ਸ਼ੁਰੂਆਤ ਹੁੰਦੀ ਹੈ, ਸੋ ਇਸ ਲਈ ਉੱਧਰ ਵੀ ਧਿਆਨ ਦੇਣਾ। ਬਿਲਕੁਲ, ਬਹੁਤ ਵਧੀਆ ਤੁਸੀਂ ਸਵਾਲ ਕੀਤਾ ਵੀਰ ਜੀ। ਪਹਿਲਾਂ ਤਾਂ ਇੱਕ ਨਸ਼ਿਆਂ ਦਾ ਦਰਿਆ ਹੀ ਸੀ, ਹੁਣ ਨਾਲ ਇੱਕ ਪਤਿਤ ਪੁਣੇ ਦਾ ਦਰਿਆ, ਇੱਕ ਜਿਹੜਾ ਇਹ ਸੋਸ਼ਲ ਮੀਡੀਆ, ਇਹ ਵੀ ਇੱਕ ਨਸ਼ੇ ਦੇ ਵਾਂਗ ਲੱਗ ਗਿਆ। ਅਤੇ ਛੋਟੇ ਛੋਟੇ ਬੱਚਿਆਂ ਨੂੰ ਪਹਿਲਾਂ ਮੋਬਾਇਲ ਹੱਥਾਂ ਦੇ ਵਿੱਚ ਦੇ ਦਿੱਤੇ ਜਾਂਦੇ ਆ ਅਤੇ ਜੋ ਨਹੀਂ ਦੇਖਣਾ ਉਹ ਵੀ ਦੇਖਦੇ ਆ। ਸੋ ਕਿਤੇ ਨਾ ਕਿਤੇ ਇਸ ਚੀਜ਼ ਤੋਂ ਆਪਣੇ ਬੱਚਿਆਂ ਨੂੰ ਬਚਾਉਣਾ ਚਾਹੀਦਾ। ਅਤੇ ਜਿਹੜੀਆਂ ਮਾਵਾਂ ਖੁਦ ਨੱਚਦੀਆਂ ਨੇ, ਮੈਂ ਇਸ ਚੀਜ਼ ਨੂੰ ਬਹੁਤ ਕਹਾਂਗੀ ਕਿ ਬਹੁਤ ਗਲਤ ਹੈ। ਛੋਟੇ ਬੱਚੇ ਨੂੰ ਇੱਕ ਮਾਂ ਨੇ ਚੰਗੀ ਸਿੱਖਿਆ ਦੇਣੀ ਹੁੰਦੀ ਹੈ, ਪਰ ਇੱਥੇ ਆਪ ਸਾਡੀਆਂ ਭੈਣਾਂ ਉਹ ਡਾਂਸ ਕਰਦੀਆਂ ਨੇ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ, ਉਹ ਕੀ ਸਿੱਖਿਆ ਦੇ ਰਹੀਆਂ ਨੇ? ਬਹੁਤ ਕੁਝ, ਚਲੋ ਜਿਹੜਾ ਆਪਾਂ ਇੱਥੇ ਬੋਲ ਵੀ ਨਹੀਂ ਸਕਦੇ, ਉਹ ਕੁਝ ਦਿਖਾ ਰਹੇ ਨੇ। ਸੋ ਇਸ ਚੀਜ਼ ਤੋਂ ਬਚਣਾ ਚਾਹੀਦਾ, ਆਪਣੇ ਬੱਚਿਆਂ ਨੂੰ ਬਚਾਉਣਾ ਚਾਹੀਦਾ। ਇਹ ਤਾਂ ਇੱਕ ਬਹੁਤ ਹੀ ਕਹਿ ਲਓ ਕਿ ਗਿਰਾਵਟ ਵੱਲ ਜਾ ਰਿਹਾ ਸਮਾਜ, ਇਸ ਲਈ ਆਪਣੇ ਬੱਚਿਆਂ ਨੂੰ ਇਸ ਚੀਜ਼ ਦੇ ਵਿੱਚੋਂ ਕੱਢਣਾ ਪਏਗਾ। ਸੋਸ਼ਲ ਮੀਡੀਆ ਬਹੁਤ ਵਧੀਆ ਚੀਜ਼ ਹੈ, ਜ਼ਰੂਰੀ ਚੀਜ਼ ਹੈ, ਪਰ ਇਹਦੇ ਵਿੱਚੋਂ ਕੁਝ ਚੰਗਾ ਲੈਣਾ, ਇਹ ਨਹੀਂ ਕਿ ਆਪਾਂ ਨੇ ਇਹਦੇ 'ਤੇ ਨੱਚ ਟੱਪ ਕੇ ਅਤੇ ਇਹੀ ਸਭ ਕੁਝ ਵੇਖਣਾ। ਇਹਦੇ ਵਿੱਚ ਚੰਗਾ ਵੀ ਬਹੁਤ ਕੁਝ ਹੈ ਜੋ ਆਪਣੇ ਬੱਚਿਆਂ ਨੂੰ ਸਿਖਾਇਆ ਜਾ ਸਕਦਾ। ਇਸ ਲਈ ਆਪਣੇ ਬੱਚਿਆਂ 'ਤੇ ਖਾਸ ਧਿਆਨ ਦੇਣ ਦੀ ਲੋੜ ਹੈ। ਅੱਜ ਦੇ ਸਮੇਂ ਦੇ ਵਿੱਚ ਬਹੁਤ ਯੁੱਗ ਜਿਹੜਾ ਨਾ, ਕਹਿੰਦੇ ਹੁੰਦੇ ਸੀ, ਸੁਣਦੇ ਸੀ ਕਿ ਯੁੱਗ ਮਾੜਾ ਆਉਣਾ, ਪਰ ਹੁਣ ਉਹ ਮਾੜਾ ਯੁੱਗ ਚੱਲ ਰਿਹਾ।